ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ ਦੇਸੀ ਚੂਜ਼ਾ। ਅੱਜ ਦੇਸੀ ਚੂਜ਼ਾ ਤਕਰੀਬਨ ਇੱਕ ਮਹੀਨਾ ਦਸ ਦਿਨ ਦਾ ਹੋ ਗਿਆ ਹੈ। ਤਾਂ ਦੇਖੋ, ਚੂਜ਼ੇ ਤੋਂ ਮੁਰਗਾ ਬਣ ਰਿਹਾ ਹੈ, ਤਾਂ ਗਰੋਥ ਵੀ ਕਿੱਡੀ ਸੋਹਣੀ ਕਰ ਰਿਹਾ ਹੈ। ਤਾਂ ਸਰਦੀ ਦਾ ਮੌਸਮ ਚੱਲ ਰਿਹਾ ਹੈ, ਤਾਂ ਤੁਹਾਨੂੰ ਸਰਦੀ ਦੇ ਮੌਸਮ ਵਿੱਚ ਮੁਰਗਾ ਦੀ ਦੇਖਭਾਲ ਕਰਨ ਲਈ ਇਸ ਵੀਡੀਓ 'ਚ ਦੱਸਿਆ ਜਾਵੇਗਾ ਕਿ ਸਰਦੀ ਦੇ ਮੌਸਮ ਵਿੱਚ ਦੇਸੀ ਚੂਜ਼ੇ ਨੂੰ ਜਾਂ ਮੁਰਗੇ ਨੂੰ ਕਿਵੇਂ ਪਾਲਿਆ ਜਾਂਦਾ ਹੈ। ਤਾਂ ਵੀਡੀਓ ਨੂੰ ਪੂਰਾ ਦੇਖੋ ਤਾਂ ਜੋ ਤੁਹਾਨੂੰ ਸਮਝ ਆ ਸਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਹੋਰ ਵੀ ਤੁਹਾਨੂੰ ਮੁਰਗੀ ਪਾਲਣ ਬਾਰੇ ਵੀਡੀਓ ਦੀ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਦੇਸੀ ਚੂਜ਼ੇ ਨੂੰ ਪ੍ਰੋਪਰ ਤੇ ਪੂਰੀ ਫੀਡ ਹੀ ਦਿਓ। ਪ੍ਰੋਪਰ ਪੂਰੀ ਫੀਡ ਦੇਣ ਨਾਲ ਚੂਜ਼ੇ ਨੂੰ ਕਦੇ ਵੀ ਠੰਡ ਨਹੀਂ ਲੱਗੇਗੀ। ਜੇ ਤੁਸੀਂ ਘੱਟ ਫੀਡ ਦਿਓਗੇ ਤਾਂ ਚੂਜ਼ੇ ਨੂੰ ਠੰਡ ਲੱਗਣ ਦਾ ਡਰ ਹੋ ਸਕਦਾ ਹੈ, ਕਿਉਂਕਿ ਫੀਡ ਕਾਫੀ ਗਰਮ ਹੁੰਦੀ ਹੈ ਅਤੇ ਸਰਦੀ ਵਿੱਚ ਤਾਂ ਚੂਜ਼ੇ ਨੂੰ ਗਰਮ ਹੀ ਰੱਖਣਾ ਹੁੰਦਾ ਹੈ। ਤਾਂ ਫੀਡ
ਦਾਦੂ
ਦਿਨ 'ਚ ਤਿੰਨ ਚਾਰ ਵਾਰ ਫੀਡ ਦਿਓ ਜਾਂ
ਦਾਦੂ
ਚੰਗੀ ਤਰ੍ਹਾਂ ਡੱਬੇ ਭਰ ਦਿਓ ਫੀਡ ਨਾਲ, ਤਾਂ ਫੀਡ ਸਾਰੀ ਦਿਹਾੜੀ ਖਾ ਸਕਣ।
ਦਾਦੂ
ਤਾਂ ਗਰਮ ਪਾਣੀ ਹੀ ਪਿਲਾਓ, ਬਲਕਿ ਠੰਡਾ ਪਾਣੀ ਨਾ ਪਿਲਾਓ।
ਦਾਦੂ
ਠੰਡੇ ਪਾਣੀ ਪਿਲਾਉਣ ਨਾਲ ਤਾਂ ਇਹਨਾਂ ਦਾ ਸਰੀਰ
ਦਾਦੂ
ਜਾਮ ਹੋ ਸਕਦਾ ਹੈ, ਤਾਂ ਕੋਈ ਚੀਜ਼ ਅੱਗੇ ਜੋ ਫੀਡ ਖਾਂਦੀਆਂ ਹਨ ਨਹੀਂ ਪਚ ਸਕੇਗੀ।
ਦਾਦੂ
ਤਾਂ ਚੂਜ਼ੇ ਜਾਂ ਮੁਰਗੇ ਨੂੰ ਗਰਮ ਪਾਣੀ ਹੀ ਪਿਲਾਓ ਜਾਂ ਤਾਜ਼ਾ ਪਾਣੀ ਪਿਲਾਉਂਦੇ ਰਹੋ, ਤਾਂ ਠੰਡਾ ਪਾਣੀ ਨਾ ਪਿਲਾਓ, ਨਹੀਂ ਤਾਂ ਬਿਮਾਰੀਆਂ ਲੱਗਣ ਦਾ ਚੂਜ਼ੇ ਨੂੰ ਡਰ ਹੋ ਸਕਦਾ ਹੈ।
ਦਾਦੂ ਦਾਦੂ
ਅਤੇ ਹੋਰ ਫਾਰਮ ਦੇ ਆਲੇ ਦੁਆਲੇ ਡਬਲ ਪਰਦੇ ਲਗਾ ਦਿਓ ਤਾਂ ਜੋ ਬਾਹਰ ਦੀ ਠੰਡੀ ਹਵਾ ਜਾਂ ਠੰਡ ਵਗੈਰਾ ਅੰਦਰ ਨਾ ਆ ਸਕੇ।
ਦਾਦੂ।
ਤਾਂ ਮੁਰਗਾ ਜਾਂ ਚੂਚਾ ਸਹੀ ਸਲਾਮਤ ਰਹਿ ਸਕੇ।
ਦਾਦੂ।
ਅਤੇ ਫਾਰਮ ਦੇ ਅੰਦਰ ਦੋ ਤਿੰਨ ਬਲਬ ਲਗਾਓ ਅਤੇ ਹੋਰ ਹੀਟਰ ਵਗੈਰਾ ਦਾ ਪ੍ਰਬੰਧ ਕਰੋ। ਜਿਵੇਂ ਦੇਖੋ, ਹੀਟਰ ਵਗੈਰਾ ਲਗਾਇਆ ਹੈ, ਤਾਂ ਹੀਟਰ ਵਗੈਰਾ ਲਗਾਉਣ ਨਾਲ ਅੰਦਰ ਦੀ ਗਰਮੈਸ਼ ਬਣੀ ਰਹਿੰਦੀ ਹੈ ਅਤੇ ਚੂਚਾ ਸਹੀ ਤਰੀਕੇ ਨਾਲ ਖਾ ਪੀ ਸਕਦਾ ਹੈ। ਤਾਂ ਹੋਰ ਵੀ ਤੁਹਾਨੂੰ ਵੀਡੀਓ 'ਚ ਅੱਗੇ ਤੋਂ ਅੱਗੇ ਜਾਣਕਾਰੀ ਦਿੰਦੇ ਰਹਾਂਗੇ, ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਜੋ ਤੁਹਾਨੂੰ ਚੂਚਾ ਜਾਂ ਮੁਰਗੀ ਪਾਲਣ ਬਾਰੇ ਸਮਝ ਚੰਗੀ ਤਰ੍ਹਾਂ ਆ ਸਕੇ।
ਦਾਦੂ। ਦਾਦੂ।
ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹੋਰ ਮੁਰਗੀ ਪਾਲਣ ਬਾਰੇ ਜਾਣਕਾਰੀ ਮਿਲ ਸਕੇ।
ਦਾਦੂ। ਦਾਦੂ। ਦਾਦੂ।